ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਲਜਿੰਦਰ ਸਿੰਘ ਉਹਨਾਂ ਦੇ ਕੋਲ ਆਇਆ। ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਇਸ ਫਾਰਮ ਤੇ। ਪਰਸੋਂ ਚੌਥ ਕੋਈ 4-5 ਦਿਨ ਪਹਿਲਾਂ ਇੱਕ ਅਪਡੇਟ ਆਪਾਂ ਤੁਹਾਨੂੰ ਦਿੱਤੀ ਸੀਗੀ, ਉਹਦੇ ਵਿੱਚ ਵੀ 5-6 ਨਗ ਦਿਖਾਏ ਸੀਗੇ, ਤਕਰੀਬਨ ਸੂਈਆਂ ਸਵਾਈਆਂ ਮੱਝਾਂ ਤੇ ਤੋਕੜ ਗੱਬਣ ਨਗ ਦਿਖਾਏ ਸੀਗੇ ਤੁਹਾਨੂੰ। ਸੋ ਬਾਕੀ ਮੇਰਾ ਭਰਾ ਕੋਈ ਵੀ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰੂਗਾ, ਠੀਕ ਹੈ ਜੀ, ਤਕਰੀਬਨ ਸਰਹਾਲੀ ਤੋਂ ਇੱਕ ਸੜਕ ਜਾਂਦੀ ਹੈ ਪੱਟੀ ਨੂੰ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ ਬੁਰਜ ਨੱਥੂਕੇ। ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਸ਼ਕਰੀ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 25 ਜੁਲਾਈ ਤੇ ਸਮਾਂ ਕੋਈ ਸ਼ਾਮ ਦੇ 3 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਵੱਡੀ ਗਿਣਤੀ ਦੇ ਵਿੱਚ ਮਾਲ ਤੁਹਾਨੂੰ ਦਿਖਾਉਣਾ, ਤਕਰੀਬਨ ਇੱਕ ਬੂਰੀ ਝੋਟੀ ਦਿਖਾ ਦਿਆਂਗੇ। ਬਹੁਤੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ। ਤੋਕੜ ਗੱਬਣ ਬੂਰੀ ਝੋਟੀ ਆ। ਵੈਸੇ ਇੱਕ ਦੋ ਨਗ ਜਿਹੜੇ ਤੋਕੜ ਗੱਬਣ ਤੁਹਾਨੂੰ ਮਿਲ ਜਾਣਗੇ, ਬਾਕੀ ਮਾਲ ਸਾਰਾ ਹੀ ਬਿਲਕੁਲ ਤਾਜ਼ਾ, ਜਿਨ੍ਹਾਂ ਦੇ ਵਿੱਚੋਂ ਕੋਈ 3 ਤੋਂ 4 ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਟੁੱਕੀ ਗੱਬਣ ਤਿਆਰੀ ਵਾਲੀ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਮਿਲਾਉਂਦੇ ਆ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਬਲਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਭਾਜੀ ਕਹਿਣ ਸੇ ਤਾਂ
ਵਧੀਆ ਵਧੀਆ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ, ਜਿਹੜੇ ਵੀਡੀਓ ਵੇਖਣ ਵਾਲੇ।
ਚਲੋ ਸ਼ੁਕਰ ਮਾਲਕ, ਸਤਿ ਸ੍ਰੀ ਅਕਾਲ। ਬਲਜਿੰਦਰ ਵੀਰ, ਉਦੋਂ ਵੀ ਆਪਾਂ 5, 6, 7 ਪਸ਼ੂ ਦਿਖਾਏ ਸੀਗੇ ਆ, ਇੱਕ ਕੱਟੀ ਬੜੀ ਪਿਆਰੀ ਸੀ, ਮੈਨੂੰ ਲੱਗਦਾ ਵੀ ਅਫਸਰ ਗੱਭਣ ਜਿਹੜੀ ਹੋਈ ਸੀਗੀ 49-50 ਹਜ਼ਾਰ ਦੀ, ਉਹ ਵੀ ਐਂ ਉੱਡ ਗਈ।
7-8 ਵਿਖਾਏ। ਹਾਂਜੀ ਹਾਂਜੀ, 4 ਮਹੀਨੇ। ਹਾਂਜੀ, ਉੱਡ ਗਈ ਜੀ।
ਠੀਕ ਆ, ਮਾਲ ਅੱਜ ਵੈਸੇ ਸਾਰਾ ਨਵਾਂ ਨਕੋਰ ਆ।
ਤੇ ਨਵਾਂ ਜੀ,
ਠੀਕ ਆ ਜੀ। ਤੇ ਅੱਜ ਬਲਜਿੰਦਰ ਵੀਰ, ਜਿਵੇਂ ਆਪਾਂ ਜ਼ਿਕਰ ਕੀਤਾ, ਟੋਟਲ ਆਪਣੇ ਕੋਲ ਵੈਸੇ 6 ਨਗ ਨੇ, ਜਿਨ੍ਹਾਂ ਦੇ ਵਿੱਚੋਂ ਸੱਜਰ ਤਾਜ਼ੀਆਂ 3 ਮੱਝਾਂ ਸੂਈਆਂ ਨੇ ਤੇ ਇੱਕ ਦੋ ਤੋਕੜ ਗੱਭਣ ਨੇ,
6 ਗਈ ਜੀ, 3 ਜੀ। ਹਾਂਜੀ, ਇੱਕ ਗੱਬਣ ਹਾਜ਼ਰ ਹੈ ਜੀ, ਹਾਜ਼ਰ ਹੈ ਜੀ।
ਇੱਕ ਗੱਭਣ ਇੱਕ ਤਿਆਰੀ ਵਾਲੀ ਹੈ, ਮਤਲਬ ਗੱਭਣ ਜਿਹੜੀ ਤਿਆਰੀ ਤੇ ਖੜੀ ਆ।
ਹਾਂਜੀ ਹਾਂਜੀ,
ਆਜੋ ਵੱਖਰੇ ਮੋਟੇ ਤੌਰ ਤੇ ਆਪਾਂ ਦਿਖਾ ਦਿੰਨੇ ਆ। ਸੋ ਮਾਲ ਮੇਰਾ ਭਰਾ ਪੂਰਾ ਤਸੱਲੀ ਬਖਸ਼ ਹੁੰਦਾ, ਠੀਕ ਆ ਜੀ। ਜੋ ਗੱਲਬਾਤ ਆਪਣੇ ਭੈਣ ਭਰਾਵਾਂ ਨੂੰ ਦੱਸੀ ਜਾਊਗੀ ਵੀਡੀਓ ਦੇ ਵਿੱਚ, ਉਹ ਪ੍ਰੋਪਰ ਇੱਥੇ ਨਿਕਲੂਗੀ ਨਿਕਲੂਗੀ, ਠੀਕ ਆ ਜੀ। ਸੋ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ ਚਾਹੇ ਜਿੰਨਾ ਬੋਲਾ ਦੱਸਿਆ ਜਾਊਗਾ, ਉਹਦੀ ਤਸੱਲੀ ਤੁਸੀਂ ਵੀ ਇੱਥੇ ਆਣ ਕੇ ਕਰ ਲਿਆ ਜੇ। 2 ਟਾਈਮ ਚੋਲੋ ਚਾਹੇ ਵੀਰ ਕੋਈ 4 ਟਾਈਮ ਚੋਲੋ, ਠੀਕ ਆ ਜੀ। ਤੇ ਇੱਕ ਇਧਰਲੇ ਬੰਨੇ ਆਪਾਂ ਕੈਮਰਾ ਮਾਰ ਕੇ ਦਿਖਾਈਏ ਤੁਹਾਨੂੰ, ਤੋਕੜ ਗੱਭਣ ਝੋਟੀ ਆ, ਬੂਰੀ ਤੁਰਾਂ ਵਾਲੀ, ਰੱਤੀ ਬੂਰੀ ਵੀ ਇਹਨੂੰ ਕਹਿ ਸਕਦੇ ਆਪਾਂ, ਠੀਕ ਹੈ ਜੀ, ਕਿਉਂਕਿ ਤਿਲਾਂ ਵਾਲੀ ਬੂਰੀ ਆ, ਬੜੇ ਵੀਰ ਡਿਮਾਂਡ ਕਰਦੇ ਆ।
ਧਾਰਾ ਮਾਰਦੀ ਉਤਰੇ ਬਹਿ ਜੀ,
ਤੇ ਬਿਲਕੁਲ ਕੁੰਡੀ ਚੂਰ ਆ, ਛੋਟੀ ਸਿੰਗੀ, ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ।
ਵੰਗਣ ਭਾਈ ਉਤਰਾਂ ਬਹਿ ਜਾ, ਵੰਡ ਪਾ ਕੇ, ਵੰਡ ਪਾ ਕੇ ਬਹਿ ਜਾ।
ਤੇ ਬਾਕੀ ਕੋਈ ਗੱਲ ਨਹੀਂ ਜੀ, ਧਾਰਾ ਮਾਰ ਕੇ ਆਪਾਂ ਦਿਖਾ ਦਾਂਗੇ ਬਲਜਿੰਦਰ ਭਾਈ, ਬਾਅਦ ਚ ਦਿਖਾ ਦਿਆਂਗੇ।
ਹਾਂਜੀ ਹਾਂਜੀ
ਇੱਕ ਵਾਰੀ ਮੋਟੇ ਤੌਰ ਤੇ ਦੋਸਤੋ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਵੈਸੇ ਮਿਲਦੀ ਇਸੇ ਤਰ੍ਹਾਂ ਹੀ ਹੈ ਕਰਮਾਂ ਵਾਲੀ, ਬਾਕੀ ਪੁੱਛ ਲਾਂਗੇ ਟੀਕੇ ਤੇ ਮਿਲਦੀ ਹੈ। ਥੋੜੀ ਥੱਲੇ ਵਿਖਾ ਦਿਓ ਵੀਰੇ, ਆਹ ਦੇਖੋ। ਸੋ ਚਵਾਈ ਚਵਾਈ ਪੂਰੀ ਇੱਕ ਨੰਬਰ, ਤੋਕੜ ਗੱਭਣ ਆ। ਬਾਕੀ ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀ ਕਿੰਨੇ ਮਹੀਨੇ ਦੀ ਗੱਭ ਆ ਤੇ ਕਿੰਨਾ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਬਸ ਠੀਕ ਹੈ ਵੀਰੇ। ਤੇ ਇਧਰੋਂ ਆਪਾਂ ਸਟਾਰਟ ਕਰਾਂਗੇ, ਮਾਲ ਤੁਹਾਨੂੰ ਪੂਰਾ ਤਸੱਲੀ ਨਾਲ ਦਿਖਾਉਂਦੇ ਜਾਵਾਂਗੇ। ਲੈ ਵੀ ਵੀਰ ਬਲਜਿੰਦਰ, ਅੱਜ ਆਪਣੇ ਕੋਲ ਇਹ ਜਿਹੜੇ ਪਸ਼ੂ ਆਪਾਂ ਮੋਟੇ ਤੌਰ ਤੇ ਦਿਖਾਏ ਆ ਵੀ 6-7 ਕੁ ਨਗ ਨੇ, ਤੇ ਸ਼ੁਰੂਆਤ ਆਪਾਂ ਕਰਦੇ ਹਾਂ ਵੀਰ ਇਸੇ ਝੋਟੀ ਤੋਂ।
ਹਾਂਜੀ ਹਾਂਜੀ, ਝੋਟੀ ਤੋਂ ਜੀ।
ਪ੍ਰੋਪਰ ਇਨਫੋਰਮੇਸ਼ਨ ਇਹਦੀ ਦੇ ਦਈਏ, ਪੂਰੀ ਡਿਟੇਲ ਦੇ ਦਈਏ, ਕਿੰਨੇ ਟਾਈਮ ਦੀ ਸੂਈ ਹੈ, ਕੀ ਬੋਲ ਦੀ ਸਥਿਤੀ ਹੈ।
ਸਰ ਜੀ, ਇਹ ਤੀਜਾ ਦਿਨ ਹੋਇਆ ਜੀ।
ਠੀਕ ਹੈ ਵੀਰੇ।
8-9 ਕਿਲੋ ਬੋਲਾ ਹਾਜ਼ਰ ਹੋਊਗਾ।
ਅੱਛਾ ਜੀ।
ਹਾਂਜੀ, ਮਗਰ ਆ ਗਿਆ ਜੀ ਕਟਾ।
ਠੀਕ ਹੈ। ਮਗਰ ਕਟਾ ਆ ਗਿਆ, ਠੀਕ ਹੈ ਜੀ, ਤੀਜਾ ਦਿਨ ਹੈ, ਮਗਰ ਕਟਾ ਆ ਗਿਆ, ਠੀਕ ਹੈ ਜੀ। ਤੇ ਬਾਕੀ ਝੋਟੀ ਦਾ ਕੱਦ ਹਾਈਟ ਤੁਸੀਂ ਦੇਖੋ, ਵੱਡੀ ਝੋਟੀ ਆ, ਦੂਜਾ ਹੀ ਸੂਆ ਹਨਾ।
ਹਾਂਜੀ ਹਾਂਜੀ।
ਤੇ ਇਸ ਵਕਤ ਬੋਲਾ ਕਿੰਨਾ ਦੱਸਿਆ ਜੀ?
9 ਕਿਲੋ, 8-9 ਕਿਲੋ ਆ ਜੀ।
9 ਕਿਲੋ, 8 ਤੋਂ ਬਾਹਰ 9 ਕਿਲੋ ਬੋਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਇੱਧਰ ਮਾਰੋ ਝਾਤ, ਠੀਕ ਆ ਜੀ। ਸੋ 3 ਕੁ ਦਿਨ ਦੇ ਸਮਾਂ ਹੋਇਆ ਹਜੇ ਸੂਈ ਨੂੰ, ਕੱਟੇ ਨੂੰ ਜਨਮ ਦਿੱਤਾ। ਬਾਕੀ ਥੱਲਿਓਂ ਕਰਮ ਵਾਲੀ ਭਾਂਡੇ ਭੁੰਡੇ ਦੀ ਪੂਰੀ ਸਾਫ ਸੁਥਰੀ ਆ। ਇੱਕ ਗੱਲ ਹੋਰ ਦੱਸ ਦਿੰਦੇ ਆ ਮੇਰੇ ਭਰਾਵਾਂ ਨੂੰ, ਠੀਕ ਆ ਜੀ, ਜੋ ਗੱਲ ਤਾਂ ਤੁਹਾਨੂੰ ਦੱਸੀ ਜਾਊਗੀ ਜਾਂ ਜਿੰਨੀ ਕੁ ਤਸੱਲੀ ਦਿੱਤੀ ਜਾਊਗੀ ਉਹਦੇ ਤੇ ਵੀਰ ਬਲਜਿੰਦਰਾਂ ਦਾ ਵੀ ਆਪਾਂ ਪੂਰੇ ਖਰੇ ਉਤਰਾਂਗੇ, ਵੀ ਇਹ ਨਹੀਂ ਹੋਊਗਾ ਵੀ ਦੱਸਿਆ ਕੁਝ ਹੋਰ ਜਾਵੇ ਤੇ ਨਿਕਲੇ ਕੁਝ ਹੋਰ, ਉਹ ਗੱਲਬਾਤ ਨਹੀਂ ਇੱਥੇ ਬਣਨੀ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ, ਬਾਕੀ ਸਾਫ ਸੁਥਰਾ ਲੇਵਾ, ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ। ਸੋ ਬਹੁਤ ਖੂਬਸੂਰਤ ਵਿਖਾਲਾ, ਚੰਗਾ ਭਾਂਡਾ ਆ ਦੇਖੋ ਜੀ। ਬਾਕੀ ਸਫਾਈਆਂ ਸਫਾਈਆਂ ਬਲਜਿੰਦਰ ਵੀਰ ਬੜੀਆਂ ਹਨਾ।
ਬੜੀਆਂ ਜੀ, ਬੜੀਆਂ।
ਹਾਂ, ਸੋ ਸਫਾਈਆਂ ਬੜੀਆਂ ਨੇ। ਚਵਾਈ ਚਵੂਈ ਤੋਂ ਤੁਸੀਂ ਇੱਕ ਜੱਜਮੈਂਟ ਕਰ ਹੀ ਲੈਣੀ ਹੈ ਵੀ ਚੋਣ ਚਵਾ ਦੀ ਕਿਵੇਂ ਹੋਊਗੀ, ਠੀਕ ਆ ਜੀ। ਸੋ ਵੇਖਦੇ ਆ ਸਾਰੇ ਪਤਾ ਲੱਗ ਜਾਊਗਾ।
ਹਾਂਜੀ ਹਾਂਜੀ।
ਤੇ ਬਲਜਿੰਦਰ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਝੋਟੀ ਦੀ?
ਸਰ, ਮੁੱਲ ਕਰਨ ਨੂੰ ਪਰ 30 ਵੀ ਕਰੀ ਜਾਈਏ, ਸਵਾ ਵੀ ਕਰੀ ਜਾਈਏ, ਪਰ 1.20 ਦੀ ਦੇਣੀ ਜੀ।
ਹਾਂਜੀ, ਹਾਂ, 1.20 ਦੀ।
ਹਾਂਜੀ
ਵੀ ਮਾਲ ਬਲਜਿੰਦਰ ਵੀਰ ਪਿਛਲੀ ਵਾਰ ਵੀ ਮੈਨੂੰ ਲੱਗਦਾ ਵੀ ਬਸ ਐ ਵੀ ਕਿਸੇ ਨੇ ਜ਼ਿਆਦਾ ਵੀਰ ਨੇ ਘਸੀਟੀ ਨਹੀਂ ਪਾਇਆਗਾ ਕੰਮ, ਵੀ ਮਤਲਬ ਕੋਈ 2000 ਛੱਡ ਦੇ, 4 ਛੱਡ ਦੇ, ਮਾਲ ਪਹਿਲਾਂ ਹੀ ਓਨਾ ਕੁ ਪਾਇਆ ਗਿਆ ਜਾਇਜ਼।
ਹਾਂਜੀ। ਆਪਾਂ ਵੀਰ ਜੀ ਜਾਇਜ਼ ਪਾਇਆ, ਛੋਟ ਟੱਪਾ ਕਰਾਂਗੇ, ਆਏਗਾ ਇਹਦਾ ਮਾਨ, ਪਰ ਦੋ ਡੰਗ ਚ ਹੋਵੇ, ਤਿੰਨ ਚ ਹੋਵੇ, ਕੋਈ ਆਪਾਂ ਨੂੰ ਇਤਰਾਜ਼ ਨਹੀਂ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਲਓ ਵੀ 1,20,000 ਦੀ ਦੋਸਤੋ ਤੁਹਾਨੂੰ ਝੋਟੀ ਮਿਲ ਜੂਗੀ। ਵੱਡੀ ਹਾਈਟ ਕੱਦ ਵਿੱਚ ਆ, ਬਿਲਕੁਲ ਪਤਲਾ ਬਰੀਕ ਫੇਸ, ਪਤਲਾ ਫੇਸ, ਲੰਬੀ ਗਰਦਨ, ਛੋਟਾ ਸਿੰਗ। ਸੋ ਅਡਰ ਕੁਆਲਿਟੀ ਤੁਹਾਨੂੰ ਫੇਰ ਇੱਕ ਵਾਰ ਦਿਖਾ ਦਿੰਨੇ ਆ। ਇੱਧਰ ਇੱਕ ਬਹਿਣੀ ਵਾਲੇ ਪਾਸਿਓਂ, ਠੀਕ ਹੈ ਜੀ, ਤਸੱਲੀ ਨਾਲ ਦੇਖ ਲਓ। ਆਹ ਥਣ ਦਾ ਸਾਈਜ਼, ਸ਼ੇਪ ਥਣਾਂ ਦੀ ਜਿਹੜੀ ਇਸ ਤਰ੍ਹਾਂ ਰੱਖਦੀ ਹੈ ਇਹ ਝੋਟੀ। ਬਾਕੀ ਚਵਾਈ ਵਾਲੇ ਪਾਸਿਓਂ ਵੀਰਾਂ ਦਾ ਵੀ ਬਿਲਕੁਲ ਪੋਲੀ ਰੂੰ ਵਰਗੀ। ਪਸੰਦ ਆਊਗੀ ਭਰਾਵਾਂ ਨੂੰ, ਜਰੂਰ ਖਰੀਦਦਾਰੀ ਕਰ ਲਿਓ, ਠੀਕ ਹੈ ਜੀ। ਅੱਗੇ ਸੈਕਿੰਡ ਨੰਬਰ ਤੇ ਆ ਆਪਣੇ ਕੋਲ ਮੱਝ ਵੀਰ ਬਲਜਿੰਦਰ ਸਿੰਘ ਆ ਜਾਂਦੀ ਹੈ।
ਹਾਂਜੀ।
ਇਹਦਾ ਸੂਆ ਕਿਵੇਂ ਆ?
ਸੂਆ ਸਰ ਤੀਜਾ ਜੀ।
ਤੀਜਾ ਸੂਆ, ਮਗਰ ਕੱਟੀ ਆ ਗਈ ਹੈ।
ਹਾਂਜੀ, ਕੱਟੀ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਸਰ 15 ਮਹੀਨੇ ਦੇ ਮੈਲੇ ਤੇ ਚੱਲ ਪਈ ਹੈ ਜੀ।
ਮੈਲੇ ਤੋਂ ਚੱਲ ਪਈ ਆ ਦੋਸਤੋ, 15 ਦਿਨਾਂ ਦੀ ਸੂਈ ਆ, ਮਗਰ ਕੱਟੀ ਆ। ਬਾਕੀ ਹਾਈਟ ਕੱਦ ਬੁੱਤ ਇਹਦਾ ਵੀ ਕਰਮਾਂ ਵਾਲੀ ਦਾ ਬਹੁਤ ਵਧੀਆ, ਲੰਬਾਈ ਲੰਬੂਈ ਚੰਗੀ ਆ। ਦੁੱਧ ਕਿੰਨਾ 10 ਕੇ ਬਾਹਰ?
14 ਜੀ, 14 ਕਿਲੋ, 14 ਕਿਲੋ ਮਿਣ ਕੇ ਦੇਵਾਂਗੇ ਸਰ।
14 ਕਿਲੋ। ਲਓ ਵੀ 14 ਕਿਲੋ ਦੋਸਤੋ, ਮੇਰੇ ਭਰਾ ਕਾਫੀ ਮੰਗ ਡਿਮਾਂਡ ਕਰਦੇ ਵੀ ਜਿਹੜੀ ਹਾਜ਼ਰ ਦੁੱਧ ਦੀ ਆ ਗੱਲ ਉਹ ਕਰਦੇ ਪਏ ਆ ਵੀ 14 ਕਿਲੋ ਦੀ ਮਾਲਕਣ ਅੱਜ 15 ਦਿਨਾਂ ਦੀ ਸੂਈ ਤੇ 14 ਦਾ ਅੰਕੜਾ, ਠੀਕ ਆ ਜੀ, ਬਰਾਬਰ ਦਿਨ ਤੇ ਬਰਾਬਰ ਹੀ ਦੁੱਧ ਦੇ ਥੱਲੇ ਕਰਮ ਵਾਲੀ ਦੇ।
ਬਾਕੀ ਲੇਵੇ ਦੀ ਹਵਾਨੇ ਦੀ ਤੁਸੀਂ ਜੇ ਇੱਕ ਵਾਰੀ ਆ ਦੇਖ ਕੇ ਜੱਜਮੈਂਟ ਕਰ ਲਿਓ। ਹੁਣ ਤਕਰੀਬਨ ਕੋਈ 3 ਵਜੇ ਦਾ ਸਮਾਂ ਹੋਊਗਾ ਦੁਪਹਿਰ ਦਾ ਜਾਂ ਸ਼ਾਮ ਦਾ ਕਹਿ ਲਓ। ਵੈਸੇ ਹਜੇ ਵੀ ਚੁਆਈ ਦੇ ਵਿੱਚ ਸਮਾਂ ਬਾਕੀ ਆ। ਮਾਰਨਿੰਗ ਫਿਰ ਕਿੰਨੇ ਕੁ ਵਜੇ ਚੁਆਈ ਕਰਤੀ ਆ?
ਸਰ ਅੱਜ ਵੀਡੀਓ ਦਾ ਕਰਕੇ 5 5:30 ਕੀਤੀ ਜੀ।
ਲਓ ਜੀ, 5 5:30 ਵਜੇ ਦੋਸਤੋ ਮਾਰਨਿੰਗ ਜਿਹੜੀ ਚੁਆਈ ਹੋ ਚੁੱਕੀ ਆ। ਸੋ 14 ਕਿਲੋ ਇਸ ਵਕਤ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ ਆ। ਅਡਰ ਬਿਲਕੁਲ ਤੁਸੀਂ ਵੇਖ ਸਕਦੇ ਜੀ ਵੀ ਹਜੇ ਵੀ ਦਿਨ 2 2.5 3 ਘੰਟੇ ਦਾ ਸਮਾਂ ਬਾਕੀ ਆ। ਤਕਰੀਬਨ ਜਿਵੇਂ ਜਿਵੇਂ ਚਲੋ ਪਸ਼ੂ ਬਿਲਕੁਲ ਚੁਆਈ ਦੇ ਸਮੇਂ ਟਾਈਮੋ ਟਾਈਮ ਜਾਊਗਾ, ਲੇਵਾ ਹੋਰ ਬਣਾ ਕੇ ਤਿਆਰ ਕਰੀ ਚੱਲੂਗੀ। ਨਾ ਦੇਖੋ ਜੀ, ਬਹੁਤ ਵਧੀਆ। ਲੈ ਵੀ ਬਲਜਿੰਦਰ ਵੀਰ, ਚਵਾਈ ਚਵੂਈ ਦੀ ਵੀ ਫਿਰ ਬੰਬੇ ਪਾਸ ਹੀ ਹੈ।
ਪਾਸ ਹੈ ਜੀ, ਜੋ ਕੋਈ ਹੱਥਾਂ ਦੇ ਮਾੜੇ ਮੋੜ ਸਾਈਡ ਦਾ ਵੀ ਮੈਂ ਕਹਿ ਸਕਦਾ, ਬਾਕੀ ਵੀਡੀਓ ਵੇਖ ਹੀ ਲੈਣੀ ਜੋ ਕੋਈ ਆ।
ਆ
14 ਕਿਲੋ ਆਪਾਂ ਮਿਣ ਕੇ ਦੇਵਾਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਕੱਟੀ ਆ ਮਗਰ, ਠੀਕ ਹੈ ਜੀ, ਬੱਚਾ ਵੀ ਬੜਾ ਪਲਿਆ ਪਲੋਸਿਆ ਹੈ, ਕੱਟੀ ਵੀ ਮਗਰ ਚੰਗੀ ਹੈ ਤੇ 14 ਕਿਲੋ ਇਸ ਮੈਂਹ ਦੇ ਥੱਲੇ ਦੁੱਧ ਆ ਹੁਣ ਮੌਕੇ ਤੇ 15 ਦਿਨਾਂ ਦੀ ਸੂਈ ਦੇ ਥੱਲੇ। ਪਸੰਦ ਆਊਗੀ ਵੀਰਾਂ ਨੂੰ, ਠੀਕ ਹੈ ਜੀ। ਵੱਡੀ ਆ, ਕੋਈ ਵੀ ਹਾਈਟ ਕੱਦ ਦੇ ਚੱਕਰ 'ਚ ਪੈ ਜਾਂਦੇ ਆ ਭਰਾ ਆਪਣੇ, ਪਤਾ ਨਹੀਂ ਕਿੱਡਾ ਕੁ ਕੱਦ ਨਿਕਲੇ, ਕੱਦ ਵੱਡਾ, ਕੋਈ ਛੋਟੀ ਇੱਥੇ ਆਣ ਕੇ ਨਹੀਂ ਨਿਕਲੂਗੀ, ਠੀਕ ਆ। ਤੇ ਕੀ ਮੁੱਲ ਫਿਰ ਰਹੂਗਾ ਇਹਦਾ, ਕੀ ਡਿਮਾਂਡ?
ਸਰ ਮੁੱਲ ਕਰਾਉਣੇ ਪਰ ਸਵਾ ਕਰਾਈ ਜਾਣਾ।
ਹਾਂਜੀ, ਇੱਕ ਵੀਹ ਦੀ, ਇੱਕ ਵੀਹ ਵੀਹ ਦਾ ਫਿਰ ਤੋਲਤਾ ਕੰਮ ਅੱਜ ਹਨਾ।
ਇਹ ਵੀ 1.20 ਦੀ। ਹਾਂਜੀ ਹਾਂਜੀ, ਉਹ ਤੇ ਮਾਨਤਾਨ ਕਰਾਂਗੇ ਜੀ।
ਠੀਕ ਆ, ਕਰ ਦਿਓ ਜੇ ਖੁੱਲਾ ਜਿੰਨਾ ਵੀ ਹੈ।
ਹਾਂਜੀ ਹਾਂਜੀ
ਲਓ ਵੀ ਮੇਰੇ ਭਰਾ ਕਰ ਲਿਓ ਸੰਪਰਕ, 14 ਕਿਲੋ ਦੁੱਧ, 1,20,000 ਦੀ ਇਹ ਵੀ ਤੁਹਾਨੂੰ ਝੋਟੀ ਮਿਲ ਜੂਗੀ। ਬਾਕੀ ਚਵਾਈ ਚਵੂਈ ਤੇ ਕਰਮਾਂ ਦੀ, ਠੀਕ ਹੈ ਜੀ, ਚੜ੍ਹਦੀ ਆਉਂਦੀ ਆ।
ਹਾਂਜੀ।
ਇੱਕ ਇਧਰਲੇ ਪਾਸੇ ਆਪਣੇ ਕੋਲ ਜਿਹੜੀ ਇਹ ਮੈਂਹ ਗੱਭਣ ਆ ਗਈ ਹੈ।
ਗੱਭਣ ਆ ਗਏ ਜੀ,
ਲਓ ਵੀ ਗੱਭਣ ਮੱਝ ਤੁਹਾਨੂੰ ਦਿਖਾ ਰਿਹਾ, ਸੂਬਿਆਂ 'ਚ ਹੋਊਗੀ ਤੀਜੇ ਕੇ।
ਤੀਜੇ ਸੂਣਾ ਜੀ।
ਲਓ ਜੀ, ਤੀਜਾ ਸੂਬਾ ਓਰੀਜਨਲ ਵੈਸੇ ਜਾਪਦੀ ਹੈ, ਚਿਹਰੇ ਮੋਹਰੇ ਤੋਂ ਤੁਸੀਂ ਆਪ ਵੀ ਜੱਜਮੈਂਟ ਕਰ ਲਿਓ। ਸੋ ਲੇਵਾ ਕਰਮਾਂ ਵਾਲੀ ਜਿਵੇਂ ਥੱਲਿਓਂ ਆਪਾਂ ਗੱਲ ਕਰਦੇ ਹੁੰਦੇ ਆ ਵੀ ਜਿਵੇਂ ਜਿਵੇਂ ਸਮਾਂ ਨੇੜੇ ਆਈ ਜਾਂਦਾ ਇਹਦਾ, ਠੀਕ ਹੈ ਜੀ, ਸੋ ਪੰਡ ਹੀ ਪਾਈ ਜਾਂਦੀ ਹੈ ਕਰਮਾਂ ਦੀ, ਠੀਕ ਆ। ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਹੈ, ਥੱਲਿਓਂ ਤੁਸੀਂ ਵੇਖੋਗੇ ਲੋੜ ਪੋਲ ਬਹੁਤ ਜ਼ਿਆਦੀ ਆ, ਵੀ ਖਲਾਰ ਜ਼ਿਆਦਾ ਲੇਵੇ ਦਾ। ਤੇ ਵੀਰ ਤੀਜਾ ਸੂਬਾ ਵੈਸੇ ਹੈ ਤਿਆਰੀ ਤੇ ਲੈ ਜਾਓ 2-4 ਦਿਨ।
2 ਦਿਨ ਤਿੰਨ ਕੱਢ ਜੇ ਤੇ ਬਣੂਗੀ, ਉਹਨੀ ਖੁੱਲ ਜੂਗੀ ਜੀ।
ਨਹੀਂ ਚੰਗੀ ਹੈ ਝੋਟੀ
ਦੂਜੇ ਥੱਲੇ 15 ਕਿਲੋ ਚੋਇਆ ਜੀ।
ਆ। ਠੀਕ ਆ ਬਲਜਿੰਦਰ ਵੀਰ, ਇੱਕ ਵਾਰੀ ਹੋਰ ਘੁਮਾ ਦੇ, ਇੱਕ ਵਾਰੀ ਗੇੜਾ ਬਾਰ-ਬਾਰ ਨਾ ਦੋ ਕੁ ਗੇੜੇ ਕਢਾ ਦੇ, ਤੋੜ ਕੇ ਦਿਖਾ ਦਈਏ ਤਸੱਲੀ ਨਾਲ। ਸੋ ਢਾਂਚਾ ਦੋਸਤੋ ਮੈਂ ਤਾਂ ਤੁਸੀਂ ਚੈੱਕ ਕਰੋ, ਪਲੀ ਪਲੋਸੀ ਆ, ਕਿਸੇ ਪਾਸਿਓਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਠੀਕ ਹੈ ਵੀ ਕਿਸੇ ਭਰਾ ਨੇ ਕੋਈ ਕਮੀ ਪੇਸ਼ੀ ਛੱਡੀ ਹੈ, ਚਲੋ ਸੇਵਾ ਦੇ ਵਿੱਚ। ਇੱਕ ਵਾਰੀ ਬਲਜਿੰਦਰ ਵੀਰੇ ਮਾੜਾ ਜਿਹਾ ਹੋਰ ਗੇੜਾ ਕਢਾਇਓ ਇਹਨੂੰ। ਲਓ ਜੀ, ਸੋ ਬਹਿਣੀ ਵਾਲੇ ਪਾਸਿਓਂ ਦੋਸਤੋ ਥਣ ਵੇਖੋ, ਬਾਕੀ ਸਫਾਈਆਂ ਬੜੀਆਂ ਮੈਟਰ ਕਰਦੀਆਂ ਨੇ, ਸਫਾਈਆਂ ਬਹੁਤ ਆ, ਮੁੱਠੀ ਮੁੱਠੀ ਥਣ।
ਬਾਕੀ ਇੱਥੋਂ ਦੋਸਤੋ ਕਿਸੇ ਪਸ਼ੂ ਦੇ ਵਿੱਚ ਕੋਈ ਔਰ ਹੁੰਦੀ ਹੈ, ਕੋਈ ਵੀ ਕਮੀ ਪੇਸ਼ੀ ਹੁੰਦੀ ਹੈ ਤੇ ਦੱਸੀ ਜਾਊਗੀ। ਇਹ ਨਹੀਂ ਹੋਊਗਾ ਵੀ ਬਿਨਾਂ ਦੱਸਿਓ ਜਿਹੜੀ ਚੀਜ਼ ਤੁਹਾਨੂੰ ਤੋਰ ਦਿੱਤੀ ਜਾਵੇ, ਚਾਹੇ ਸੱਦ ਲਿਆ ਜਾਵੇ, ਠੀਕ ਹੈ ਜੀ। ਤੇ ਇੱਥੇ ਆਣ ਕੇ ਕੋਈ ਭਰਾ ਪਰੇਸ਼ਾਨ ਨਹੀਂ ਹੁੰਦਾਗਾ, ਜੋ ਹੋਇਆ ਤੁਹਾਨੂੰ ਦੱਸਿਆ ਜਾਊਗਾ। ਬਾਕੀ ਬਲਜਿੰਦਰ ਵੀਰ, ਜਿਵੇਂ ਗੱਬਣ ਮੱਝ ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਤਾਂ ਨਹੀਂ ਆਈ?
ਮੁਸ਼ਕਲ ਇਹ ਹੈ, ਬੇਸ਼ੱਕ ਆਪਣੇ ਘਰੋਂ ਸੂਈ ਲੈ ਜੇ, ਕੋਈ ਬਿਆਨਾ ਪਾ ਦੇ, ਪੱਕਾ ਬਿਆਨਾ ਪਾਵੇ, ਸੂਈ ਮੱਝ ਮੇਰੇ ਘਰੋਂ ਲੈ ਜੇ।
ਆ ਆ ਆ ਬੇਧੜਕ ਕੋਈ ਗੱਲ ਹੀ ਨਹੀਂ ਕੀ।
ਹਾਂਜੀ, ਕੋਈ ਗੱਲ ਨਹੀਂ ਜੀ।
ਲੈ ਵੀ, ਸੋ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਕਰੀ ਚੱਲਿਆ ਜੇ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਜ਼ਿੰਮੇਵਾਰੀ ਤੇ ਤੁਸੀਂ ਚੀਜ਼ ਮੰਗਾਉਣੀ ਆ ਤੇ ਕੋਈ ਮੁਸ਼ਕਲ ਪਰੇਸ਼ਾਨੀ ਨਹੀਂ ਗੀ। ਬਾਕੀ ਲੇਵੇ ਦੀ ਹਵਾਨੇ ਦੀ ਬੜੀ ਕਾਇਮ ਆ ਕਰਮਾਂ ਦੀ, ਠੀਕ ਆ ਜੀ। ਸਾਫ ਸੁਥਰਾ ਲੇਵਾ, ਆਹ ਦੇਖੋ ਜੀ, ਠੀਕ ਆ। ਅੱਛਾ ਬਲਜਿੰਦਰ ਭਾਈ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਸਰ ਮੁੱਲ ਕਰੋੜ ਪਰ ਇੱਕ 20 ਕਰਾਈ ਜਾਣ, ਇੱਕ 15 ਦੀ ਮੱਝ ਦੇ।
ਆ 1.15 ਦੀ।
ਹਾਂਜੀ,
ਹੋਰ ਵੀ ਹੁੰਦਾ ਹੋਇਆ ਤੇ ਕਰ ਦਿਓ ਮੌਕੇ ਤੇ, ਕਰ ਦਿਓ ਜੀ।
ਕਰਾਂਗੇ ਜੀ ਮਾਨਤਾਨ। ਹਾਂਜੀ ਹਾਂਜੀ।
ਝੋਟੀ ਚਲੋ ਇਹਨਾਂ ਵੀ ਮੈਂ ਚੰਗੀ ਸੁਥਰੀ ਆ। ਸੋ ਪਲੀ ਸੰਭੀ ਆ ਦੋਸਤੋ, ਬਿਲਕੁਲ ਭਲਵਾਨਾਂ ਵਰਗੀ ਆ, ਠੀਕ ਆ। ਸੋ ਸਭ ਤੋਂ ਮੇਨ ਗੱਲ ਆ ਵੀ ਜਿਹੜੀ ਹਵਾਨੇ ਲੇਵੇ ਦੀ ਬਹੁਤ ਜ਼ਿਆਦਾ ਕਮਾਲ, ਮੁੱਢੋਂ ਬਿਲਕੁਲ ਚੌਰਸ ਲੇਵਾ, ਰੁਕ ਰੁਕ ਦੇ ਥਣ ਆ, ਵੰਡਾਂ ਵਿਰਲਾਂ ਜਿਹੜੀਆਂ ਕਰਮਾਂ ਵਾਲੀ ਦੀ ਮੈਨੂੰ ਲੱਗੀਆਂ, ਉਹ ਆਂਦੀ ਵੀ ਲੱਗੀਆਂ ਕਿਸੇ ਨੂੰ, ਠੀਕ ਆ। ਉਹ ਗੱਲਬਾਤ ਆ, ਚੰਗੀ ਆ, ਥਣ ਗੁੱਲ ਦੀ ਚੰਗੀ ਆ, ਸਾਫ ਸੁਥਰੀ ਆ। ਸੋ 1,15,000 ਦੀ ਇਹ ਝੋਟੀ ਮਿਲ ਜੂਗੀ ਅੱਜ, ਇਹ ਮੱਝ ਮਿਲ ਜੂਗੀ। ਤੀਜਾ ਸੂਆ ਸੂਣ ਵਾਲੀ ਆ। ਇੱਧਰ ਇੱਕ ਤਾਜੀ ਮੱਝ ਆਪਾਂ ਤੁਹਾਨੂੰ ਹੋਰ ਦਿਖਾ ਦਿੰਦੇ ਆ, ਚੌਥੇ ਨੰਬਰ ਤੇ ਵੇਰਵਾ ਪਾਈ ਚੱਲਦੇ ਆ। ਮਗਰ ਇਹਦੇ ਕੱਟਾ ਮੇਲ ਕਾਫ, ਠੀਕ ਆ ਵੀਰ।
ਕਟਾ ਜੀ, ਕਟਾ।
ਸੋ ਮਗਰ ਕੱਟਾ ਮੇਲ ਕਾਫ। ਬਲਜਿੰਦਰ ਵੀਰ, ਇਹਦਾ ਸੂਆ ਫਿਰ ਤੀਜਾ ਸੂਆ, ਕਿੰਨੇ ਦੁੱਧ ਤੇ ਚੱਲਣ ਡਈ ਹੈ ਜੀ?
ਇਹ ਸਰ ਤੀਜਾ, ਇਹ 14 ਦੇ ਜੀ।
14 ਕਿਲੋ।
ਹਾਂਜੀ,
ਲਓ ਜੀ, 14 ਕਿਲੋ ਆ, ਤੀਜਾ ਸੂਆ। ਦਿਨ ਵੀ ਤਕਰੀਬਨ ਹੋ ਗਿਆ ਹਫ਼ਤਿਆਂ ਬਾਹਰ।
ਹੋ ਗਏ ਜੀ।
ਲਓ ਜੀ, ਹਫ਼ਤਿਆਂ ਕੋਈ 8-7 ਦਿਨਾਂ ਦਾ ਜਾਂ ਕੋਈ 10 ਕੁ ਦਿਨਾਂ ਦਾ ਸੂਆ ਮੰਨ ਲਿਓ। ਬੱਚਾ ਬਿਲਕੁਲ ਕੂਲਾ ਬੱਚਾ, ਮਗਰ ਕੱਟਾ ਮੇਲ ਕਾਫ। ਸੋ 13 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੂਆ ਤੀਜਾ, ਕੱਦ ਬਹੁਤ ਵੱਡਾ ਪੂਰਾ। ਥੋੜੀ ਜਿਹੀ ਸਫਾਈ ਤੁਹਾਨੂੰ ਆਪਾਂ ਦਿਖਾ ਦਈਏ ਲਾਗਿਓਂ। ਆਹ ਦੇਖੋ ਜੀ, ਆਹ ਦੇਖੋ। ਸੋ ਲੇਵਾ ਇੱਕ ਵਾਰੀ ਮੇਰਾ ਭਰਾ ਬਹਿਣੀ ਵਾਲੇ ਪਾਸਿਓਂ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਆਹ ਥਣ ਬਿਲਕੁਲ ਅਰਲੀਆਂ ਵਰਗੇ, ਵੇਨ ਸੂਨ ਲੇਵੇ ਦੇ ਉੱਪਰ ਕਾਫੀ ਆ, ਫੇਸ ਕੁਆਲਿਟੀ ਚੰਗੀ, ਮਗਰ ਕੱਟਾ। 13 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ।
ਹਾਂਜੀ
ਆਹ ਦੇਖੋ ਜੀ, ਠੀਕ ਹੈ ਜੀ, ਲਿਆਓ ਮੋੜ ਲਓ। ਬਾਕੀ ਬਲਜਿੰਦਰ ਵੀਰ, ਚੁਆ ਪਸਮਾ ਲਾਉਂਦੀ ਬਣਾਓ, ਖਾਲੀ ਇੱਕ ਟਾਈਮ ਹੀ ਹੁੰਦੀ ਹੈ।
ਸਰ ਜੀ, ਓਕੇ ਓਕੇ, ਐ ਚੱਡਾ ਝਾੜਦੀ ਹੈ ਜੀ।
ਚਲੋ ਜੀ,
ਮੁੜ ਮੁੜ, ਫੜੀ ਫੜੀ ਫੜੀ, ਚੱਲ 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 ਚੱਲ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਕੱਦ ਹਾਈਟ ਇਹਦੀ ਵੀ ਪੂਰੀ ਆ, ਠੀਕ ਆ ਜੀ, ਕਿਉਂਕਿ ਇੱਕ ਵੇਖਣ ਦਾ ਵੀਰਾਂ ਦਾ ਨਜ਼ਰੀਆ ਸ਼ਾਇਦ ਕਈ ਵਾਰ ਲੱਗਦਾ ਹੋਵੇ ਵੀ ਪਸ਼ੂ ਛੋਟਾ ਨਾ ਹੋਵੇ ਗਿਆ। ਮੱਝ ਵੱਡੀ ਆ, ਕੱਦ ਹਾਈਟ ਪੂਰੀ ਵੱਡੀ ਆ, ਠੀਕ ਆ ਜੀ।
ਉਧਰ ਕਰਨੀ ਝੋਲੇ ਆਈ ਨਹੀਂ।
ਕੋਈ ਹਾਈਟ ਮੀਡੀਅਮ ਛੋਟੀ ਹੋਈ ਤੇ ਆਪਾਂ ਪਹਿਲਾਂ ਵਿੱਚ ਜ਼ਿਕਰ ਕਰ ਦਾਂਗੇ, ਅਦਰਵਾਈਜ਼ ਜਿਹੜੀਆਂ ਵੱਡੀਆਂ ਮੱਝਾਂ ਕਹੀਆਂ ਜਾਣਗੀਆਂ ਉਹ ਵੱਡੀਆਂ ਨਿਕਲਣਗੀਆਂ। ਸਾਫ ਸੁਥਰੇ ਬਿਲਕੁਲ ਲੇਵੇ, ਇੱਕ ਸਾਰ ਪਤਰਾਈ ਤੁਸੀਂ ਬੈਕ ਸਾਈਡ ਤੋਂ ਵੇਖ ਸਕਦੇ ਜੇ। ਸੋ 13 ਕਿਲੋ ਵੀਰ ਦੱਸ ਰਿਹਾ ਵੀ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਹੈ, ਠੀਕ ਆ। ਓਕੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਆ ਮੁੱਲ ਕਰਾਉਣ ਪਰ 1.35 ਕਰਾਈ ਜਾਣਾ, 1.30 ਚੋਂ ਮਾਨਤਾਨ ਕਰਾਂਗੇ।
ਆ 1.30 ਚੋਂ
ਹਾਂਜੀ,
ਕਰ ਦਾਂਗੇ, ਨਹੀਂ ਕਰ ਹੀ ਦਈਏ ਬਲਜਿੰਦਰ ਵੀਰ, ਮੌਕੇ ਤੇ ਛੱਡ ਹੀ ਦਓ ਇੱਕੋ ਇੱਕ ਗੱਲ।
ਕਰ ਦਾਂਗੇ ਜੀ, 28 ਦੀ ਕਰ ਦਾਂਗੇ।
28 ਦੀ
ਹਾਂਜੀ, ਮਹਿੰਗਾ ਮਾਲ ਉਧਰੋਂ ਆਇਆ ਜੀ ਸਾਰਾ ਮਾਲ।
ਮਹਿੰਗਾ ਫਿਰ ਮਹਿੰਗਾ ਦੇ ਦੇਣੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਚੰਗੀ ਹੈ, ਦੁੱਧ
ਬਾਕੀ ਮੈਂ ਚੰਗੀ ਆ, ਮਤਲਬ ਇਹ ਭਰੋਸੇ ਯੋਗ ਆ ਵੀ ਕੋਈ ਫਿਰ ਚਲੋ 13 14 ਲੀਟਰ ਚੋਊਗਾ, 13 ਤਾਂ ਤਿਆਰ ਹੀ ਆ, ਹਨਾ।
ਤਿਆਰ ਹੈ ਜੀ, ਹਾਜ਼ਰ ਆ,
ਖੇਚਲ ਚੰਗੀ ਕਰ ਲੂ, ਭਾਵੇਂ 14 15 ਨੂੰ ਵੀ ਕਰਮ ਵਾਲੀ ਮੱਥਾ ਲਾਊਗੀ ਆ।
ਹਾਜੇ ਮੈਲਾ ਮਾਰਨਾ ਜੀ।
ਲਓ ਵੀ ਹਜੇ ਮੈਲਿਓ ਦੋਸਤੋ ਤੁਰਨਾ ਕਰਮ ਵਾਲੀ ਨੇ ਕੋਈ 15 17 ਦਿਨੀ 22 24 ਦਿਨੀ ਪਸ਼ੂ ਮੈਲਿਓ ਚੱਲ ਰਹੇ ਆ। ਬਾਕੀ ਝੋਟੀ ਮੱਝ ਕਹਿ ਲੋ ਚੰਗੀ ਆ, ਕੱਦ ਹਾਈਟ ਪੂਰਾ ਵੱਡਾ ਆ। ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਦਿਖਾਈਏ, ਚਗਾਠਾ ਚਗੂਠਾ, ਪਿੱਠ ਪੁੜਾ ਬਹੁਤ ਸੋਹਣਾ। ਸੋ ਲੰਬੀ ਲੰਜੀ ਆ ਕਰਮਾਂ ਵਾਲੀ, ਠੀਕ ਆ ਜੀ। ਕਰੋ ਸੰਪਰਕ, 1,28,000 ਦੀ ਮਿਲ ਜੂਗੀ। ਇੱਕ ਇੱਧਰ ਤੁਹਾਨੂੰ ਆਪਾਂ ਗੱਬਣ ਦਿਖਾ ਦਿੰਨੇ ਆ, ਦੁੱਧੋਂ ਡਰਾਈ ਹੈ ਵੀਰੇ, ਇਹ ਦੁੱਧੋਂ ਡਰਾਈ ਆ, ਕੱਲੀ ਗੱਬਣ ਆ, ਠੀਕ ਆ ਜੀ।
ਹਾਂਜੀ ਹਾਂਜੀ,
ਕਿੰਨੇ ਮਹੀਨਿਆਂ ਦੀ?
ਇਹ 6.5 ਤੋਂ 5 ਦਿਨ ਉੱਪਰ ਹੈ ਜੀ।
ਲਓ ਜੀ, 6.5 ਮਹੀਨਿਆਂ ਤੋਂ 5 ਦਿਨ ਉੱਪਰ ਚੱਲਣ ਡਏ ਆ ਤੇ ਦੁੱਧੋਂ ਡਰਾਈ ਹੋ ਚੁੱਕੀ ਆ ਓਨਲੀ ਇਹ ਦੋਸਤੋ ਗੱਬਣ। ਬਾਕੀ ਮੱਝ ਦੀ ਤੁਸੀਂ ਪੂਰੀ ਸ਼ੇਪ, ਪੂਰਾ ਢਾਂਚਾ ਦੇਖ ਲਓ। 6.5 ਮਹੀਨਿਆਂ ਤੇ ਤਕਰੀਬਨ ਚਲੋ ਕੋਈ 3.5 ਮੰਥ ਦਾ ਹਜੇ ਸਮਾਂ ਇਹਦਾ ਬਾਕੀ ਆ। ਤੇ ਨਾਰਮਲੀ ਕਈ ਵਾਰਾਂ ਕੀ ਹੋ ਜਾਂਦਾ ਕਿ ਪਸ਼ੂ ਦੁੱਧ ਦਿੰਦਾ ਵੀ ਹੋਵੇ ਤਾਂ ਕੋਈ ਚਲੋ 2 2.5 3 ਮਹੀਨੇ ਆਪ ਵੀ ਛੱਡਣਾ ਚਾਹੀਦਾ। ਤੇ ਇਹ ਜਿਹੜੀ ਆ ਆਲਰੇਡੀ ਦੁੱਧੋਂ ਡਰਾਈ ਆ, 6.5 ਮਹੀਨੇ ਦੀ ਗੱਭਣ ਆ ਤੇ ਗਾਂ ਤੀਜੇ ਸੂਏ ਲਈ ਆ ਜੀ, ਤੀਜੇ ਸੂਣਾ, ਠੀਕ ਆ।
ਤੀਜੇ ਸੂਣਾ ਜੀ। ਹਾਂਜੀ
ਆ ਤੁਹਾਨੂੰ ਵਿਖਾ ਦਈਏ। ਵੈਸੇ ਚਾਰੇ ਥਣ, ਕੋਈ ਕਿਸੇ ਰਕਮ ਦਾ ਕੋਈ ਨਿਸ਼ਾਨ ਵਾਧੂ ਘਾਟੂ, ਚਾਹੇ ਕਹਿ ਲਓ ਵੀ ਕੋਈ ਸਾਈਡ ਸੂਟ ਦਾ ਰੌਲਾ ਨਹੀਂਗਾ। ਵੈਸੇ ਡਰਾਈ ਪੀਰੀਅਡ ਦੇ ਵਿੱਚ ਥੋੜਾ ਲੇਵਾ ਜਿਹੜੇ ਖਿਡਾਰੀ ਭਰਾ, ਠੀਕ ਹੈ ਜੀ, ਪਸ਼ੂ ਪਾਲਕ ਵੀਰ ਆ, ਉਹਨਾਂ ਨੂੰ ਵਧੇਰੇ ਵੇਖ ਕੇ ਸਮਝ ਲੱਗ ਹੀ ਜਾਣੀ ਹੈ।
ਹਾਂਜੀ,
ਪਿੰਡਾ ਪਤਲਾ ਬਿਲਕੁਲ ਕਰਮ ਵਾਲੀ ਦਾ, ਲੰਬੀ ਪੂਛ, ਇੱਕ ਰੰਗ ਪਸੰਦ ਆਊਗੀ, ਠੀਕ ਹੈ ਜੀ। ਮੂੰਹ ਮੱਥੇ ਦੀ ਚੰਗੀ ਆ, ਢਾਂਚਾ ਚੰਗਾ ਮੈਂ ਦਾ। ਥੋੜੀ ਜੀ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲਵੇ, ਥੋੜੀ ਜਿਹੀ ਸਾਂਭ ਸੰਭਾਲ ਚੰਗੀ ਕਰ ਲਵੇ, ਜਿਵੇਂ ਜਿਵੇਂ ਕਰਮਾਂ ਵਾਲੀ ਭਰ ਗਈ, ਠੀਕ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਉਧਰੋਂ ਸਿਆਲ ਬਲਜਿੰਦਰ ਵੀ ਸਟਾਰਟ ਹੋਣਾ ਤੇ ਉਧਰੋਂ ਕਰਮ ਵਾਲੀ ਨੇ ਆਖਣਾ ਵੀ ਵੱਟ ਲਾਉਣ ਜਿਹਨੇ ਪਟੀਂਦੇ ਹਾਏ।
ਵਟੇ ਜਾਂਦੇ। ਹਾਂਜੀ ਹਾਂਜੀ ਹਾਂਜੀ,
ਸੋ ਚੰਗੀ ਆ ਮੱਝ, ਆ ਦੇਖੋ।
ਬਹੁਤ ਵਧੀਆ, ਠੀਕ ਆ ਜੀ। ਸੋ ਇੱਕ ਸਾਈਡ ਤੋਂ ਵੀ ਤੁਸੀਂ ਵੇਖੋਗੇ ਲੰਬਾਈ ਲੰਬੂਈ ਵੀ ਚੰਗੀ ਆ ਮੈਂਹ ਦੀ। ਤੇ ਇਹ ਦੋਸਤੋ ਕੱਲੀ ਤੋਕੜ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾ ਦੇ, ਸੌਰੀ ਗੱਬਣ ਦਿਖਾ ਦਿੱਤੀ ਆ, ਦੁੱਧੋਂ ਡਰਾਈ 6.5 ਮਹੀਨਿਆਂ ਦੀ ਗੱਬਣ ਚੈੱਕ ਪਾਸ। ਸੋ ਕੋਈ ਵੀ ਸੱਜਣ ਆਪਦੀ ਤੁਸੀਂ ਵੈਰੀਫਾਈ ਕਰਨੀ ਚਾਹੁੰਦੇ ਹੋ, ਆਪਣਾ ਸਾਈ ਬਿਆਨਾ ਕਰੋ, ਆਨਲਾਈਨ ਕਰੋ, ਚਾਹੇ ਇੱਥੇ ਆਣ ਕੇ ਕਰੋ। ਉਸ ਤੋਂ ਬਾਅਦ ਕੋਈ ਆਪਣਾ ਡਾਕਟਰ ਨਾਲ ਵੀ ਲਿਆ ਕੇ ਤੁਸੀਂ ਤਸੱਲੀ ਕਰ ਸਕਦੇ ਜੇ, ਠੀਕ ਆ ਜੀ। ਕਿਉਂਕਿ ਜੋ ਵੀ ਕਿਸੇ ਭਰਾ ਦੇ ਮਨ ਦੇ ਵਿੱਚ ਡਾਊਟ ਆ, ਉਹ ਮੌਕੇ ਤੇ ਤੁਸੀਂ ਕਲੀਅਰ ਕਰ ਲਿਓ ਜੇ। ਜੇਕਰ ਕੋਈ ਭਰਾ ਪਾਸ ਕਰਾਉਣੀ ਚਾਹੁੰਦਾ ਤੇ ਪਾਸ ਕਰਾ ਲਿਓ। ਤੇ ਇਹ ਵੀਰ ਆਪਾਂ ਦੇਵਾਂਗੇ ਕਿੰਨੇ ਦੀ ਅੱਜ ਆਪਣੇ ਭੈਣ ਭਰਾਵਾਂ ਨੂੰ?
ਵੀਰ ਜੀ ਮੁੱਲ ਕਰਾਉਣ ਪਰ 80 ਕਰਾਈਏ ਜੀ, 75 ਦੇ ਵਿੱਚ ਮਾਨਤਾਨ ਕਰਾਂਗੇ।
ਹਾਂ, 75 ਚੋਂ
ਹਾਂਜੀ, 73 ਦੀ ਦੇਵਾਂਗੇ।
73 ਦੀ, ਠੀਕ ਆ।
ਹਾਂਜੀ, ਦੁੱਧ ਨੂੰ ਚੰਗੀ 12-13 ਕਿਲੋ ਦਿੰਦੀ ਆ।
ਲਓ ਵੀ ਹਾਂ, ਨਹੀਂ ਦੁੱਧ ਤੋਂ ਲੇਵਾ ਹੀ ਦੱਸਣ ਡਿਆ ਕਰਮ ਵਾਲੀ ਦਾ, ਡਰਾਈ ਪੀਰੀਅਡ ਦੇ ਵਿੱਚ ਝੋਲ ਝਾਲ ਚੰਗੀ ਆ ਥੱਲੇ।
ਹਾਂਜੀ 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 ਹਾਂਜੀ
ਲਓ ਵੀ ਇਹ 73,000 ਦੀ ਭਰਾਵਾਂ ਨੂੰ ਮਿਲ ਜਾਣੀ ਹੈ, ਠੀਕ ਆ ਜੀ। 6.5 ਮਹੀਨਿਆਂ ਦੀ ਗੱਭਣ 73,000 ਦੀ। ਪਸੰਦ ਆਊਗੀ ਵੀਰਾਂ ਨੂੰ, ਠੀਕ ਆ ਜੀ। ਦੁੱਧ ਕਰਮ ਵਾਲੀ ਜਿੱਡਾ ਢਾਂਚਾ ਲੱਗਾ ਕੋਈ 12 13 14 ਲੀਟਰ ਨੂੰ ਆਂਦਾ ਕੁਛ ਨਹੀਂਗਾ, ਜਿੱਡੀ ਕੁ ਹਾਈਟ ਕੱਦ ਬੁੱਤ ਦੀ ਹੈ ਮਾਲਕਣਾ।
ਹਾਂਜੀ। ਇੱਕ
ਇਧਰਲੇ ਪਾਸੇ ਇੱਕ ਆਪਾਂ ਤੁਹਾਨੂੰ ਜਿਹੜੀ ਝੋਟੀ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ ਕਿ ਇੱਕ ਬੂਰੀ ਝੋਟੀ ਸੀਗੀ ਵੀਰ ਬਲਜਿੰਦਰ ਹੋਣਾ ਦੇ ਕੋਲ, ਤੇ ਤਿਲਾਂ ਵਾਲੀ ਬੂਰੀ ਆ, ਠੀਕ ਆ ਜੀ।
ਪਹੁੰਚ ਮਾਰਦੇ ਧਾਰਾਂ, ਮਗਲੇ ਮਾਰ, ਮਗਲੇ ਮਗਲੇ ਧਾਰਾਂ ਹੀ ਮਾਰਨੇ ਆ, ਮਾਰਦੇ ਮਗਰ ਧਾਰਾਂ ਮਾਰਦੇ।
ਇਹ ਤੋਕੜ ਗੱਭਣ ਆ ਝੋਟੀ, ਰੱਤੀ ਬੂਰੀ ਕਹਿ ਲਓ, ਨਾਲ ਦੀ ਨਾਲ ਤਿਲਾਂ ਵਾਲੀ ਕਹਿ ਲਓ। ਇਧਰੋਂ ਤੁਹਾਨੂੰ ਆਪਾਂ ਥਣ ਦੀ ਬਿਲਕੁਲ ਜਿਹੜੀ ਤੁਸੀਂ ਧਾਰ ਦੀ ਚੁਆਈ ਵੇਖ ਸਕਦੇ ਜੇ, ਬਿਲਕੁਲ ਮੋਟੀ ਧਾਰ ਆ ਤੇ ਪੋਲੀ ਰੂੰ ਵਰਗੀ ਆ, ਠੀਕ ਆ।
ਚੱਲ ਉੱਠ ਪਾ।
ਆਹ ਦੇਖੋ ਜੀ, ਤੇ ਛੋਟਾ ਵੀਰ ਬੈਠਾ ਸੀਗਾ, ਚਵਾਈ ਭਾਵੇਂ ਛੋਟਾ ਬੱਚਾ ਬੈਠ ਕੇ ਕਰਕੇ ਉੱਠ ਪਏ। ਰੱਤੀ ਬੂਰੀ ਹੈ ਦੋਸਤੋ, ਨਾਲ ਦੀ ਨਾਲ ਤਿਲਾਂ ਵਾਲੀ ਆ। ਤੇ ਸੂਵੇਗਾ ਕਿੰਨੇ ਲਈ ਗੱਭਣ ਵੀਰ?
ਇਹ ਦੂਜੇ ਨੇ ਜੀ।
ਗਾ ਦੂਜੇ ਸੂਵੇ ਲਈ ਗੱਭਣ ਆ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਪ੍ਰੋਪਰ ਮੇਰਾ ਭਰਾ ਡਿਟੇਲ ਇੱਕ ਵਾਰੀ ਸੁਣ ਲਿਆ ਜੇ। ਝੋਟੀ ਵੱਡੀ ਆ, ਕੱਦ ਹਾਈਟ ਦੀ, ਸਿੰਗਲ ਹੱਡੀ, ਉੱਤੋਂ ਬਿਲਕੁਲ ਪਿੰਡੇ ਦੀ ਗੱਲ ਕਰੀਏ ਤੇ ਰਾਜੀ ਆ। ਤੇ 3.5 ਮਹੀਨੇ ਦੀ ਹਨਾ, 4.5 ਦੀ।
ਨਹੀਂ ਚੌਂ ਦੇ ਜੀ, ਚੌਂ ਤੋਂ ਉੱਪਰ ਆ 5-7 ਦਿਨ
ਲਓ ਜੀ, 4.5 ਦੀ ਗੱਭਣ ਹੈ ਤੇ ਦੁੱਧ 4 ਕੇ 5, 4 ਕਿਲੋ ਦੁੱਧ।
4 ਕਿਲੋ। ਹਾਂਜੀ, 5 ਜਾਂ 4 ਦੀ ਗਾਰੰਟੀ ਦੇਵਾਂਗੇ।
ਲਓ ਜੀ 4 ਕਿਲੋ ਦੁੱਧ। ਬਾਕੀ ਆ ਵੇਖੋ ਸਨੱਪ ਸਨੂਪ ਬਿਲਕੁਲ ਛੋਟੀ ਸਿੰਗੀ ਆ ਤੇ ਰੱਤੀ ਬੂਰੀ ਇਹਨੂੰ ਕਹਿੰਦੇ ਆ ਮੇਰਾ ਭਰਾ, ਠੀਕ ਆ ਜੀ। ਉੱਪਰੋਂ ਸਕਿਨ ਵੇਖੋਗੇ ਤੇ ਬਿਲਕੁਲ ਲਾਲੀ ਦੇ ਵਿੱਚ ਪਿੰਡਾ ਬਿਲਕੁਲ ਲਾਲ ਭਾ ਮਾਰਦਾ, ਤੇ ਨਾਲ ਦੀ ਨਾਲ ਤੁਸੀਂ ਵੇਖੋਗੇ ਤੇ ਬਿਲਕੁਲ ਪਿੰਡਾ ਵੀ ਸਾਰਾ ਤਿਲਾਂ ਦੇ ਨਾਲ ਭਰਿਆ ਪਿਆ, ਠੀਕ ਆ। ਸੋ ਤਾਂ ਕਰਕੇ ਆਪਾਂ ਕਿਹਾ ਸੀ ਵੀ ਰੱਤੀ ਬੂਰੀ ਤੇ ਨਾਲ ਦੀ ਨਾਲ ਤਿਲਾਂ ਵਾਲੀ। ਤੇ ਮਿਲਦੀ ਮੁਲਦੀ ਦਾ ਵੀਰ ਬਾਕੀ ਆਪਾਂ ਤੁਸੀਂ ਦੱਸ ਹੀ ਦਿੱਤਾ ਵੀ ਟੀਕਾ ਲੈਂਦੀ ਆ ਹਨਾ।
ਟੀਕਾ ਲੈਂਦੀ ਜੀ। ਹਾਂਜੀ,
ਤੇ ਇੱਕ ਵੀਰ ਬਲਜਿੰਦਰ ਤੁਸੀਂ ਜ਼ਿਕਰ ਕੀਤਾ ਸੀਗਾ ਵੀ ਮਗਰਲੇ ਥਣ ਦੇ ਵਿੱਚ ਨਾੜ, ਮਗਰਲੇ ਥਣ ਤੇ ਨਾੜ ਆ, ਬਾਕੀ ਦੁੱਧ ਪੂਰਾ ਨਿਕਲਦਾ।
ਨਾੜਿਆ ਜੀ। ਹਾਂਜੀ, ਦੁੱਧ ਪੂਰਾ ਆਉਂਦਾ ਜੀ, ਆਪਾਂ ਆਣ ਕੇ ਖੁੱਲੀ ਚੋਲੇ ਕੋਈ ਚੱਕਰ ਨਹੀਂ ਆਪਾਂ
ਹਾਂ, ਮਤਲਬ ਚਵਾਈ ਆ, ਭਾਵੇਂ ਮਤਲਬ ਗਲਾਸਾਂ 'ਚ ਬੰਦਾ ਚੋਲੇ ਚਾਹੇ ਗ੍ਰਾਮਾਂ 'ਚ ਤਸੱਲੀ ਕਰ ਲੇ, ਦੁੱਧ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਹੀ ਆ, ਠੀਕ ਆ।
ਬਰਾਬਰ ਹੈ ਜੀ। ਉਹ ਸਿਰਫ ਉਹ
ਬਾਕੀ ਇਹ ਗੱਲ ਦੱਸ ਕੇ ਦਵਾਂਗੇ ਵੀ ਜਿਹੜਾ ਕਬਹਿਣੀ ਵਾਲਾ ਮਗਰਲਾ, ਕਬਹਿਣੀ ਵਾਲਾ ਉਹਦੇ 'ਚ ਨਾੜ ਆ, ਠੀਕ ਆ।
ਹਾਂਜੀ, ਉਹ ਹਾਂਜੀ ਉਹ ਚ ਹੈਗਾ ਜੀ। ਹਾਂਜੀ,
ਬਲਜਿੰਦਰ ਇਹਦਾ ਮੁੱਲ ਕੀ ਕਰਾਂਗੇ, ਦੇਵਾਂਗੇ ਕਿੰਨੇ ਦੀ?
ਇਹ ਸਾਰਾ ਉਤਰਾਂ ਦੇ ਝੋਟੀ ਵੇਖੋ ਤੁਸੀਂ ਆਪ ਵੇਖ ਲਓ।
ਹਾਂਜੀ
ਹੁਣ ਤੇ ਮੰਨ ਲਓ ਕਿ ਕਰਨਾ ਹੀ ਪੈਣਾ ਜੀ।
ਹਾਂ,
ਮੁੱਲ ਕਰਾਉਣ ਪਰ 75 ਕਰਾਈਆਂ ਨਾ, 70 ਦੇ ਵਿੱਚੋਂ ਮਾਨਤਾਨ ਕਰਾਂਗੇ।
ਆ 70 ਚੋਂ
ਹਾਂਜੀ,
ਇੱਕੋ ਇੱਕ ਗੱਲ ਕਰਨੀ ਆਪਾਂ ਵੀ ਜ਼ਿਆਦਾ ਨਾ ਤਾਂ ਆਪਣੇ ਭੈਣ ਭਰਾਵਾਂ ਨੂੰ ਕਹਿੰਦੇ ਬਹਿਸ ਬਸਾਈ ਚ ਪੈਣਗੇ।
ਹਾਂਜੀ।
ਕੋਈ ਕਸਰ ਕਰਨੀ ਕੱਢਣੀ ਤਾਂ ਹੁਣੇ ਕੱਢ ਦਈਏ।
ਤੁਸੀਂ ਜੋ ਕਰ ਦੋਗੇ ਜੀ ਮਨਜ਼ੂਰ ਹੈ।
ਲਓ ਵੀ ਇਹ 4.5 ਮਹੀਨੇ ਦੀ ਗੱਭਣ ਆ ਦੋਸਤੋ, 4 ਕਿਲੋ ਧਾਰਾਂ ਨੇ। ਵੀਰ ਬਲਜਿੰਦਰ 70 ਮੰਗੀ ਬੈਠਾ, ਵੀਰ ਬਲਜਿੰਦਰ 68 ਠੂਠ ਦੀ ਦੇ ਦਈਏ।
ਓਕੇ ਜੀ।
ਲਓ ਜੀ, 68,000 ਦੀ ਦੋਸਤੋ ਇਹ ਝੋਟੀ ਮਿਲ ਜੂਗੀ। ਗੱਬਣ ਤੋਕੜ ਝੋਟੀ ਆ। ਜੋ ਇਹਦੇ ਚ ਮਾੜਾ ਮੋੜ ਕੋਈ ਡੀਪ ਦੇ ਵਿੱਚ ਜਾਂ ਬਰੀਕੀ ਦੇ ਵਿੱਚ ਗੱਲਬਾਤ ਸੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਬਾਕੀ ਵੇਖੋ ਮੇਰਾ ਭਰਾ, ਵਜਨ ਲੋਡ ਬਹੁਤ ਵਧੀਆ ਚੰਗੀ ਝੋਟੀ ਆ। ਲਓ ਜੀ, ਠੀਕ ਆ। ਸੋ ਇਹ ਅੱਜ ਮਾਲ ਦੋਸਤੋ ਆਪਾਂ ਦਿਖਾਉਣਾ ਸੀਗਾ ਵੀਰ ਬਲਜਿੰਦਰ ਸਿੰਘ ਹੋਣਾਂ ਦੇ ਫਾਰਮ ਤੋਂ। ਇਹ ਤਕਰੀਬਨ ਅੱਜ 6 ਮੱਝਾਂ ਝੋਟੀਆਂ ਸਨ। ਸੋਇਆ ਸੋਇਆ ਮਾਲ ਦਿਖਾਤਾ ਤੁਹਾਨੂੰ, ਗੱਬਣ ਤੋਕੜ ਦਿਖਾਤੀ, ਇੱਕ ਗੱਬਣ ਦੁੱਧੋਂ ਡਰਾਈ ਦਿਖਾਤੀ ਆ। ਇੱਧਰ ਪੂਰੀ ਢੁੱਕੀ ਤਿਆਰੀ ਵਾਲੀ ਇੱਕ ਆਪਾਂ ਤੁਹਾਨੂੰ ਮੱਝ ਦਿਖਾਤੀ ਆ ਤੇ ਤਿੰਨ ਜਿਹੜੀਆਂ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਬੱਚੇ ਨਾਲ ਆ ਪ੍ਰੋਪਰ। ਤਸੱਲੀ ਇੱਥੇ ਆਣ ਕੇ ਕਰ ਲਿਓ। ਇੱਕ ਬਲਜਿੰਦਰ ਵੀਰ ਨੰਬਰ ਆਪਣੇ ਕਰ ਦਿਓ ਸਾਂਝੇ।
ਸਤਿ ਸ਼੍ਰੀ ਵੀਰ ਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਆ
ਫੋਨ ਨੰਬਰ ਜੀ 9814454281।
ਠੀਕ ਹੈ ਵੀਰੇ। ਲਓ ਵੀ ਇਹ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।